ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਆਪਣੇ YouTube channel Dhindsa ਸੌ ਚੁਤਾਲੀ ਵਾਲਿਆਂ ਤੇ। ਤੇ ਜਿਵੇਂ ਕਿ Anmol Gagan maan ਨੂੰ ਤੁਸੀਂ ਜਾਣਦੇ ਹੋਵੋਗੇ, ਜੋ ਕਿ ਪੰਜ ਮਿੰਟ 'ਚ M S P ਦੇ ਸਕਦੇ ਸੀਗੇ, ਤੇ ਉਹਨਾਂ ਨੇ ਅੱਜ ਅਸਤੀਫਾ ਦੇ ਦਿੱਤਾਗਾ। ਤੇ ਬਾਕੀ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਵੀਡੀਓ ਦਿਖਾਉਣੇ ਆਂਗੇ, ਜਿਸ ਦੇ ਰਾਹੀਂ ਕਿਸਾਨਾਂ ਨੂੰ ਵੱਡਾ ਘਾਟਾ ਪਿਆਗਾ।
ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, ਪੰਜ ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ। ਚੈਲੰਜ ਕਰਦੇ ਆ ਕੈਪਟਨ ਸਾਹਿਬ ਨੂੰ। ਸਾਨੂੰ ਪਤਾ ਪੈਸਾ ਕਿੱਥੋਂ। ਕੇਜਰੀਵਾਲ ਜੀ ਨੇ ਆਪੇ ਸੁਨੇਹਾ ਲਾ ਕੇ ਭੇਜਿਆ ਵੀ ਜਾ ਕੇ ਪੰਜਾਬ ਸਰਕਾਰ ਨੂੰ ਕਹਿ ਦਿਓ ਅਸਤੀਫਾ ਦੇ ਦਿਓ, ਸਾਨੂੰ ਬਣਾਓ। ਤੁਸੀਂ ਅੱਜ ਕਹਿੰਦੇ ਹੋ ਅੱਜ ਸ਼ਾਮ ਨੂੰ ਕੱਲੀ ਕੱਲੀ ਫਸਲ ਉੱਤੇ, ਕੱਲੀ ਕੱਲੀ ਦਾਲ, ਸਬਜ਼ੀ, ਕਣਕ, ਝੋਨਾ, ਹਰ ਇੱਕ ਸਬਜ਼ੀ ਉੱਤੇ ਅਸੀਂ ਐਮਐਸਪੀ ਦੇਵਾਂਗੇ। ਆਮ ਆਦਮੀ ਪਾਰਟੀ ਦੀ।
ਜਿਵੇਂ ਕਿ ਤੁਸੀਂ ਨੇ ਪਿੱਛੇ ਵੀਡੀਓ ਦੇਖਿਆ ਕਿ ਜਿਸ ਦੇ ਵਿੱਚ ਇਹਨਾਂ ਨੇ ਦੱਸਿਆ ਸੀਗਾ ਵੀ ਪੰਜ ਮਿੰਟਾਂ ਦੇ ਵਿੱਚ M S P ਦੇਵਾਂਗੇ, ਤੁਸੀਂ ਅਸਤੀਫਾ ਦਿਓ, ਤੇ ਅੱਜ ਇਹਨਾਂ ਨੇ ਖੁਦ ਅਸਤੀਫਾ ਦੇ ਦਿੱਤਾ ਗਾ। ਤੇ ਬਾਕੀ ਅਸਤੀਫਾ ਦੇਣ ਦਾ ਕੀ ਕਾਰਨ ਹੋਊਗਾ, ਜਲਦੀ ਉਹ ਵੀ ਪਤਾ ਲੱਗ ਜੂਗਾ। ਤੇ।